ਦੋ ਤਿੰਨ।
ਪੰਜਾਬ ਵਿੱਚ ਖੇਤੀਬਾੜੀ ਸੰਕਟ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ ਆ, ਕਿਸਾਨ ਕਰਜ਼ੇ ਦੀ ਪੰਡ ਹੇਠ ਦਿਨੋਂ ਦਿਨ ਆ ਰਿਹਾ ਆ। ਸੋ ਇਹਦੇ ਚੱਲਦੇ ਚੱਲਦੇ ਹੀ ਆ ਪਤਾ ਲੱਗਾ ਆ ਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਸਰਕਾਰੀ ਜਾਂਚ ਤੋਂ ਬਾਅਦ ਜਿਹੜੇ ਸੈਂਪਲ ਲਏ ਗਏ ਆ ਡੀਏਪੀ ਖਾਦ ਦੇ, ਔਰ ਉਹ ਸੈਂਪਲ ਜਿਹੜੇ ਆ ਉਹ ਫੇਲ ਹੋ ਗਏ ਆ। ਇਹਦਾ ਮਤਲਬ ਕਿ ਜਿਹੜੀ ਡੀਏਪੀ ਹੈ ਉਹ ਕਿਸਾਨਾਂ ਨੂੰ ਨਕਲੀ ਦਿੱਤੀ ਗਈ ਹੈ, ਔਰ ਨਕਲੀ ਡੀਏਪੀ ਵੇਚ ਕੇ ਜਿਹੜਾ ਆ ਕਿਸਾਨ ਆਪਣੇ ਖੇਤਾਂ ਦੇ ਵਿੱਚੋਂ ਪ੍ਰੋਫਿਟ ਕਿਸ ਤਰ੍ਹਾਂ ਕੱਢ ਸਕੂਗਾ? ਕਿਸਾਨ ਤਾਂ ਪਹਿਲਾਂ ਹੀ ਕਰਜ਼ੇ ਦੀ ਮਾਰ ਹੇਠ ਹੈ। ਤੋ ਸਰਕਾਰ ਨੂੰ ਚਾਹੀਦਾ ਕਿ ਉਹਦੀ ਤੁਰੰਤ ਉਹਦੀ ਜਾਂਚ ਕਰਾਈ ਜਾਵੇ। ਜੇਕਰ ਨਕਲੀ ਡੀਏਪੀ ਮੋਹਾਲੀ ਦੇ ਵਿੱਚ ਆਇਆ, ਅੱਜ ਮੋਹਾਲੀ ਜ਼ਿਲ੍ਹੇ ਦੇ ਵਿੱਚ ਜਾਂਚ ਹੋਈ ਹੈ, ਹੋ ਸਕਦਾ ਪੂਰੇ ਪੰਜਾਬ ਦੀਆਂ ਸੁਸਾਇਟੀਆਂ ਦੇ ਵਿੱਚ ਪ੍ਰਾਈਵੇਟ ਜਿਹੜੇ ਡੀਲਰ ਆ ਉਹਨਾਂ ਦੇ ਕੋਲ ਵੀ ਜਿਹੜਾ ਉਹ ਜਿਹੜਾ ਨਕਲੀ ਡੀਏਪੀ ਤੇ ਹੋਰ ਖਾਦਾਂ ਵੀ ਨਕਲੀ ਹੋਣ। ਸੋ ਅਸੀਂ ਤਾਂ ਚਾਹੁੰਦੇ ਹਾਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਕਿਉਂਕਿ ਅੱਜ ਡੀਏਪੀ ਦਾ ਜਿਹੜਾ ਇੱਕ ਥੈਲੇ ਦਾ ਪੰਜਾਹ ਕਿਲੋ ਦਾ ਰੇਟ ਤੇਰਾਂ ਸੌ ਪੰਜਾਹ ਰੁਪਏ ਹੈ, ਤੇ ਕਿਸਾਨ ਜਿਹੜਾ ਆ ਉਹਦੇ ਵਾਸਤੇ ਲੈਣਾ ਬਹੁਤ ਮੁਸ਼ਕਲ ਆ। ਇਹ ਇੱਕ ਵਾਰੀ ਕਿਸਾਨ ਲੈ ਕੇ ਇੱਕ ਇੱਕ ਥੈਲਾ ਇੱਕ ਕਿੱਲੇ ਦਾ ਖੇਤ ਨੂੰ ਪਾਉਂਦਾ ਆ, ਪਰ ਇਹਦੀ ਕਿਸੇ ਖਾਸ ਏਜੰਸੀ ਤੋਂ ਜਿਹੜੀ ਹੈ ਉਹ ਜਾਂਚ ਕਰਾਈ ਜਾਵੇ ਔਰ ਦੋਸ਼ੀਆਂ ਤੇ ਜਿਹੜੀ ਤੁਰੰਤ ਕਾਰਵਾਈ ਕੀਤੀ ਜਾਵੇ। ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਤੁਹਾਡੇ ਰਾਜ ਦੇ ਵਿੱਚ ਇਹੋ ਜਿਹੀਆਂ ਨਕਲੀ ਕੀਟਨਾਸ਼ਕ ਦਵਾਈਆਂ, ਡੀਏਪੀ ਖਾਦਾਂ ਤੇ ਬੀਜ, ਜਿਨ੍ਹਾਂ ਤੇ ਅੱਜ ਤੱਕ ਕੋਈ ਨੱਥ ਹੀ ਨਹੀਂ ਪਈ, ਉਹਨਾਂ ਤੇ ਨੱਥ ਕਦੋਂ ਨੂੰ ਪੈਣੀ ਆ? ਢਾਈ ਸਾਲ ਹੋ ਗਏ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਸੇ ਤਰ੍ਹਾਂ ਕਾਲਾਬਾਜ਼ਾਰੀ ਚੱਲਦੀ ਰਹੀ ਤੇ ਜਿਹੜਾ ਪੰਜਾਬ ਦੇ ਵਿੱਚ ਖੇਤੀਬਾੜੀ ਸੰਕਟ ਹੋਰ ਵਧੂਗਾ। ਸੋ ਅਸੀਂ ਦੁਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ ਮੰਗ ਕਰਦੇ ਹਾਂ ਕਿ ਇਹਦੀ ਉੱਚ ਪੱਧਰੀ ਇੱਕ ਕਮੇਟੀ ਬਣਾ ਕੇ ਇਹਦੀ ਜਾਂਚ ਕਰਵਾਈ ਜਾਵੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਜਿਹੜੀ ਆ ਸਜ਼ਾ ਦਿੱਤੀ ਜਾਵੇ।